ਫੜ ਲਾ, ਫੜ ਲਾ, ਵੇਖੋ ਮਾਰਨ ਪੈ ਜਾਂਦੇ ਹੁਣ। ਕਹਿ ਦੇ ਫਿਰ।
ਸਤਿ ਸ਼੍ਰੀ ਅਕਾਲ ਜੀ, ਅੱਜ ਦੇ ਨਵੇਂ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਆ। ਹੋਰ ਸੁਣਾਓ ਕਿਵੇਂ ਜੇ ਸਾਰੇ? ਉਮੀਦ ਆ ਵੀ ਠੀਕ ਠਾਕ ਹੋਵੋਗੇ। ਲੋ ਜੀ, ਹੁਣ ਆਪਾਂ ਡਏ ਆ ਸਾਗ ਤੋੜਨ। ਸ਼ਾਮਾਂ ਦੇ 5 ਵੱਜ ਗਏ ਨੇ, ਸਵੇਰ ਦੀ ਗਰਮੀ ਬੜੀ ਸੀ ਤੇ ਹੁਣ ਦਿਲ ਕਰਨ ਡਿਆ ਸਾਗ ਬਣਾਉਣ ਨੂੰ, ਤੇ ਪਾਲਕ ਵੀ ਕਾਫੀ ਹੋਈ ਆ, ਨਾਲੇ ਮੈਂ ਕਿਹਾ ਚੱਲ ਸਾਗ ਤੋੜਦੇ ਆ। ਇਹ ਤਾਂਦਲਾ ਸਲਾੜਾ ਜਿਹਨੂੰ ਬੋਲਦੇ ਆ, ਪੱਠਿਆਂ ਵਿੱਚ ਵਾਹਵਾ ਹੋਇਆ ਵਾ, ਤੇ ਹੁਣ ਆਪਾਂ ਇਹਨੂੰ ਤੋੜਦੇ ਆ, ਫਿਰ ਚੁਗ ਕੇ ਤੇ ਫਿਰ ਸਾਗ ਬਣਾਵਾਂਗੇ। ਆ ਲਓ ਪੱਠੇ ਵੇਖੋ ਕਿੰਨੇ ਵਧੀਆ ਹਰੇ ਹਰੇ ਲੱਗਣ ਡੇ ਆ। ਗਰਮੀ ਬੜੀ ਆ। ਸਵੇਰੇ ਤੋੜਨਾ, ਸਵੇਰੇ ਵੀ ਬੜੀ ਧੁੱਪ ਸੀ, ਹੁਣ ਸ਼ਾਮੀ ਲੱਗੇ ਆ ਤੋੜਨ ਤੇ ਸ਼ਾਮੀ ਵੀ ਬੜੀ ਧੁੱਪ ਆ। ਕੀ ਕਰੇ ਬੰਦਾ। ਸਾਡੇ ਅੱਗੇ ਕਮਾਦਾਂ ਵਿੱਚ ਵੀ ਬੜਾ ਸਾਗ ਹੋਇਆ ਵਾ, ਤੇ ਪਹਾੜੇ ਵੀ ਚਲੋ ਘਰ ਦੇ ਲਾਗੇ ਹੈਗਾ ਪੱਠਿਆਂ ਵਿੱਚ, ਇੱਥੋਂ ਹੀ ਤੋੜ ਲੈਂਦੇ ਆ, ਕੀ ਜਾਣਾ ਅੱਗੇ। ਹੋ ਹੀ ਜਾਣਾ ਬਣਾਉਣ ਵਾਸਤੇ ਹਨਾ। ਸਹੀ ਗੱਲ ਆ। ਹੈ ਤਾਂ ਕੂਲਾ ਕੂਲਾ ਉਦਾਂ ਵਾਹਵਾ ਹੋਇਆ ਈ ਓ। ਮੈਂ ਕੱਲ੍ਹ ਵੇਖਿਆ ਸੀ ਇੱਥੇ, ਮੈਂ ਕਿਹਾ ਚੱਲ ਪਾਲਕ ਵੀ ਕਿੰਨੀ ਹੋਈ ਆ ਤੇ ਸਾਗ ਵੀ ਹੋਇਆ ਵਾ, ਕਿੰਨਾ ਹੜਿਆ ਹੜਿਆ ਵਾ। ਗਰਮੀ ਫੁੱਲ, ਸ਼ਾਮਾਂ ਵੀ ਪਈਆਂ ਪਰ ਗਰਮੀ ਫੁੱਲ ਆ। ਹਾਏ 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 ਹਾਏ, ਇਹ ਵਾ ਗਰਮੀਆਂ ਦਾ ਸਾਗ। ਬੜਾ ਤੋੜ
ਬਣਾਉਣਾ ਤੂੰ ਨਹੀਂ।
ਨਹੀਂ, ਚੁਗਣਾ ਵੀ ਪੈਣਾ ਵਾ, ਟਾਈਮ ਬੜਾ ਲੱਗਦਾ ਆ। ਜਿਹੜੇ ਨਾ ਆਹ ਬੀਜ ਆ, ਡੰਡੀਆਂ ਜੀ ਇਹਨਾਂ ਲਾਹੁਣਾ ਪੈਣਾ ਤੇ ਕੂਲਾ ਕੂਲਾ ਇਦਾਂ ਦਾ ਰੱਖਣਾ ਪੈਣਾ, ਸਾਫ਼ ਕਰਨਾ ਪੈਣਾ ਪਹਿਲਾਂ। ਸਬਜ਼ੀਆਂ ਵੀ ਖਾ ਖਾ ਅੱਕ ਜਾਈਦਾ, ਕੀ ਕਰੀਏ। ਇੱਕ ਤਾਂ ਗਰਮੀਆਂ ਦੀਆਂ ਸਬਜ਼ੀਆਂ ਨਹੀਂ ਪਸੰਦ ਹੁੰਦੀਆਂ।
ਲਓ ਜੀ, ਇਹ ਸਾਡੀ ਪਾਲਕ ਹੋਈ ਹੈ ਤੇ ਹੁਣ ਇੱਥੋਂ ਪਾਲਕ ਤੋੜਦੇ ਆ। ਇਹ ਸਾਰਾ ਬੀ ਖਿਲੜਿਆ ਤੇ ਸਾਰੀ ਉੱਗ ਪਈ ਫਿਰ।
ਇੱਧਰ ਚੜ੍ਹਾ ਦਿੱਤਾ ਆਪਾਂ ਚੁੱਲ੍ਹੇ 'ਤੇ ਸਾਗ, ਚਣਿਆਂ ਦੀ ਦਾਲ ਪਾ ਕੇ ਤੇ ਨਮਕ ਪਾ ਕੇ, ਤੇ ਹੁਣ ਬਣੇਗਾ ਤੇ ਲਗਾਵਾਂਗੇ ਤੜਕਾ।
ਵੇਖੋ ਭਾਜੀ, ਚਰਚ ਵਾਲੇ ਬੰਦੇ ਸਵੇਰੇ ਸਵਖਤੇ ਦੀ ਤਿਆਰੀ। ਇੱਧਰ ਵੇਖੋ, ਵੇਖੋ ਪ੍ਰੈਸ ਗਿਰਜੇ ਚੱਲੇ ਜੇ। ਵੇਖੋ ਵੇਖੋ, ਆ ਵੀ ਲੈ ਜਾ, ਫੜ ਲਾ ਫੜ ਲਾ। ਵੇਖੋ ਮਾਰਨ ਪੈ ਜਾਂਦੇ ਹੁਣ ਕਹਿ।
ਮੇਰਾ ਫੋਨ ਤੋਂ ਲੜੀ ਜਾਣਾ, ਗਾਲ ਮੰਦਾ ਇੱਕ ਦੂਜੇ ਨੂੰ ਕਰੀ ਜਾਣਾ।
ਸ਼ਿਵ ਜੀ ਆ। ਹੁਣੇ ਪਤਾ ਲੱਗ ਜਾਣਾ।
ਲਓ ਜੀ, ਹੁਣ ਅਸੀਂ ਪਹੁੰਚ ਚੱਲੇ ਹਾਂ ਕਾਦੀਆਂ, ਤੇ ਇਹ ਕਾਦੀਆਂ ਦਾ ਰੇਲਵੇ ਸਟੇਸ਼ਨ ਆ। ਤਾਂ ਅੱਜ ਆਪਾਂ ਦੋਵੇਂ ਜਾਣੇ, ਬੱਚੇ ਸਾਡੇ ਘਰ ਸੀ, ਤੇ ਆਪਾਂ ਜਾਣਾ ਨੌਸ਼ਹਿਰੇ। ਨੌਸ਼ਹਿਰੇ ਸਾਨੂੰ ਕੰਮ ਆ ਜ਼ਰੂਰੀ, ਤੇ ਫਿਰ ਸ਼ਾਮ ਨੂੰ ਆਵਾਂਗੇ ਵਾਪਸ। ਤੇ ਨਾਲੇ ਸਾਡਾ ਮੇਰਾ ਪਿੰਡ ਆ, ਪੇਕਾ ਪਿੰਡ, ਤੇ ਇਹ ਰਜਾਦਾ ਪਿੰਡ ਆ, ਇੱਥੇ ਮੇਰੀ ਸਿਸਟਰ ਰਹਿੰਦੀ ਆ। ਮੈਂ ਥੋੜ੍ਹਾ ਥੋੜ੍ਹਾ ਬਲੌਗ ਬਣਾਇਆ ਤੇ ਨਾ ਮੈਂ ਦਿਖਾਵਾਂਗੀ ਕਿੱਥੇ ਗਏ ਆ, ਕਿੱਥੇ ਗਏ, ਕੰਮ ਜਾਣਾ, ਬਸ ਉਹੀ ਬਲੌਗ ਬਣਾਇਆ ਸੀ। ਤੇ ਇਹ ਥੋੜ੍ਹਾ ਜਿਹਾ ਬਣਾ ਲਿਆ ਰਸਤੇ ਦੇ ਵਿੱਚ। ਇਹ ਗੁਰਦੁਆਰਾ ਸਾਹਿਬ ਕਾਦੀ ਰਜਾਦੇ ਦਾ, ਸੌਰੀ, ਤੇ ਬਹੁਤ ਵਧੀਆ ਵਾ। ਤੇ ਇਹ ਵਾ ਹਾਈਵੇ ਰੋਡ ਨੌਸ਼ਹਿਰਾ ਮੱਝਾ ਸਿੰਘ। ਤੇ ਆਪਾਂ ਗਏ ਸੀ ਸੁਚੇਤਗੜ੍ਹ, ਜਿੱਥੇ ਮੇਰੇ ਨਾਨਕੇ ਨੇ, ਤੇ ਮੇਰੇ ਮਾਮਾ ਜੀ ਦੇ ਮੁੰਡੇ ਨੂੰ ਡਿਪੋਰਟ ਕੀਤਾ ਹੋਇਆ ਵਾ ਉਹਨਾਂ ਮਲੇਸ਼ੀਆ 'ਚੋਂ, ਤੇ ਅਸੀਂ ਉਹਨਾਂ ਨੂੰ ਮਿਲਣ ਗਏ ਸੀ। ਤੇ ਵੀਡੀਓ ਮੈਂ ਉੱਥੋਂ ਦੀ ਵੀ ਨਹੀਂ ਸੀ ਬਣਾਈ। ਤੇ ਫਿਰ ਰਸਤੇ 'ਚ ਜਾਂਦਿਆਂ ਨੌਸ਼ਹਿਰੇ ਜਾ ਕੇ ਸਾਨੂੰ ਬਾਰਿਸ਼ ਆਉਣ ਲੱਗ ਪਈ, ਤੇ ਠੰਡਾ ਮੌਸਮ ਸੀ ਉੱਧਰ, ਤੇ ਬਹੁਤ ਵਧੀਆ ਲੱਗਣ ਡਿਆ ਸੀ। ਉੱਦਾਂ ਤਾਂ ਵੈਸੇ ਬਹੁਤ ਗਰਮੀ ਆ, ਤੇ ਇੱਧਰ ਨੂੰ ਠੰਡਾ ਸੀ, ਤੇ ਉਸ ਦਿਨ ਆਪਾਂ ਚਲੇ ਗਏ ਸੀ। ਤੇ ਇੱਥੇ ਪੈਂਦੀਆਂ ਪਈਆਂ ਸੀ ਛਿੱਟਾਂ, ਮੀਂਹ ਆ ਗਿਆ ਸੀ, ਤੇ ਫਿਰ ਆਪਾਂ ਮਿਲ ਕੇ ਚਾਹ ਪਾਣੀ ਪੀਤਾ ਤੇ ਸ਼ਾਮੀ ਆ ਗਏ ਸੀ ਵਾਪਸ ਆਪਣੇ ਫਿਰ ਦੁਬਾਰਾ ਪਿੰਡ। ਲਓ ਜੀ, ਸ਼ਾਮਾਂ ਦੇ 7 ਵੱਜ ਗਏ ਨੇ ਤੇ ਆਪਾਂ 5 ਕੁ ਵਜੇ ਆ ਗਏ ਸੀ, ਤੇ ਆਣ ਕੇ ਨਹਾ ਕੇ ਚੇਂਜ ਕੀਤਾ, ਤੇ ਹੁਣ ਬਣਾਏ ਆਪਾਂ ਰਾਜਮਾਂਹ ਚੌਲ ਤੇ ਖਾਂਦੇ ਹਾਂ, ਨਾਲ ਤੁਸੀਂ ਵੀ ਖਾਓ। ਤੇ ਉਮੀਦ ਕਰਦੇ ਹਾਂ ਵੀ ਤੁਹਾਨੂੰ ਸਾਡਾ ਬਲੌਗ ਛੋਟਾ ਜਿਹਾ ਵਧੀਆ ਲੱਗਿਆ ਹੋਵੇਗਾ, ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਤੇ ਇੱਕ ਨੈਕਸਟ ਬਲੌਗ ਦੇ ਨਾਲ ਫਿਰ ਮਿਲਾਂਗੇ, ਤਬ ਤੱਕ ਵਾਸਤੇ ਸਤਿ ਸ਼੍ਰੀ ਅਕਾਲ ਜੀ।